ਸੁਖਬੀਰ ਸਿੰਘ ਬਾਦਲ ਗੱਪੀ ਹੈ, ਸੁਖਬੀਰ ਸਿੰਘ ਬਾਦਲ ਝੂਠਾ ਹੈ, ਸੁਖਬੀਰ ਸਿੰਘ ਬਾਦਲ ਜੋ ਤੁਸੀਂ ਕਹਿੰਦੇ ਹੋ ਸਾਰਾ ਕੁਝ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਜੋ ਕਹਿੰਦਾ ਹੈ, ਉਹ ਕਰਕੇ ਦਿਖਾਉਂਦਾ ਹੈ। ਅੱਜ ਸੱਤਾ ਦੇ ਬਾਹਰ ਹੋਣ ਦੇ ਬਾਵਜੂਦ ਇਹ ਪੰਜਾਬ ਦਾ ਮੁੱਖ ਮੰਤਰੀ ਮੈਦਾਨ ਦੇ ਵਿੱਚੋਂ ਭੱਜ ਗਿਆ, ਤਾਂ ਕੌਣ ਖੜਿਆ ਲੋਕਾਂ ਦੇ ਨਾਲ ਦਰਦ ਵੰਡਾਉਣ ਵਾਸਤੇ? ਸਰਦਾਰ ਸੁਖਬੀਰ ਸਿੰਘ ਬਾਦਲ। ਜੇ ਅੱਜ ਖੜਿਆ ਤੇ ਜੇ ਲੋਕਾਂ ਨੂੰ ਰੋਟੀ ਮੂੰਹ ਦੇ ਵਿੱਚ ਪਾਉਣ ਦੇ ਲਈ ਕੋਈ ਪਹੁੰਚਿਆ ਤਾਂ ਸੁਖਬੀਰ ਸਿੰਘ ਬਾਦਲ। ਤੇ ਭੁੱਖੇ ਡੰਗਰਾਂ ਨੂੰ ਚਾਰਾ ਪਾਉਣ ਦੇ ਲਈ ਅੱਗੇ ਵਧਿਆ ਸੁਖਬੀਰ ਸਿੰਘ ਬਾਦਲ। ਜੇ ਕੋਈ ਦਵਾਈਆਂ ਦੇਣ ਲਈ ਮੈਦਾਨ ਦੇ ਵਿੱਚ ਨਿੱਤਰਿਆ, ਸੁਖਬੀਰ ਸਿੰਘ ਬਾਦਲ। ਜੇ ਕੋਈ ਹਰ ਤਰ੍ਹਾਂ ਦੀ ਬਿਪਤਾ ਮਾਰੇ ਪਰਿਵਾਰਾਂ ਦੀ ਲੋੜ ਪੂਰੀ ਕਰ ਰਿਹਾ, ਸੁਖਬੀਰ ਸਿੰਘ ਬਾਦਲ। ਲੋਕ ਤਾਂ ਕਹਿੰਦੇ ਸੀ ਕਿ ਸੁਖਬੀਰ ਗੱਪੀ ਹੈ, ਲੋਕ ਕਹਿੰਦੇ ਸੀ ਸੁਖਬੀਰ ਝੂਠਾ, ਉਹ ਕਹਿੰਦੇ ਸੀ ਇਹ ਸੁਖਬੀਰ ਡਰਾਮੇਬਾਜ਼ ਹੈ। ਇਹ ਲੋਕਾਂ ਦੀ ਸੇਵਾ ਕਰਨਾ, ਲੋਕਾਂ ਦੇ ਦਰਦ ਵੰਡਾਉਣਾ, ਰੋਂਦਿਆਂ ਨੂੰ ਹਸਾਉਣਾ, ਜੇ ਬੰਦਾ ਪਾਗਲ ਬੰਦਾ ਕਰ ਸਕਦਾ ਹੈ, ਮੈਂ ਅੱਜ ਕਹਿਣਾ ਕਿ ਪੰਜਾਬ ਦੇ ਸਾਰੇ ਲੀਡਰਾਂ ਨੂੰ ਪਾਗਲ ਹੋ ਜਾਣਾ ਚਾਹੀਦਾ ਹੈ, ਪੰਜਾਬ ਦੇ ਸਾਰੇ ਲੀਡਰਾਂ ਨੂੰ ਗੱਪੀ ਹੋ ਜਾਣਾ ਚਾਹੀਦਾ ਹੈ, ਪੰਜਾਬ ਦੇ ਸਾਰੇ ਲੀਡਰਾਂ ਨੂੰ ਝੂਠੇ ਹੋ ਜਾਣਾ ਚਾਹੀਦਾ, ਜਿਹੋ ਜਿਹਾ ਸੁਖਬੀਰ ਸਿੰਘ ਬਾਦਲ ਹੈ। ਅੱਜ ਸਾਨੂੰ ਲੋੜ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਸਿੱਖਣ ਦੀ, ਜਿਹੜੇ ਸੱਤਾ ਦੇ ਵਿੱਚ ਬਾਹਰ ਹੋਣ ਦੇ ਬਾਵਜੂਦ ਵੀ ਸਵੇਰੇ 5 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਲੋਕਾਂ ਦੇ ਵਿੱਚ ਲੋਕਾਂ ਦੇ ਹੰਝੂ ਪੂੰਝਦੇ ਫਿਰਦੇ ਆ। ਪੰਜਾਬੀਓ, ਜਾਗ ਜਾਓ। ਮੈਂ ਇਹ ਗੱਲ ਕਹਿਣਾ, ਤੁਸੀਂ ਵੀ ਕਹਿੰਦੇ ਹੋ, ਸਿਆਣੇ ਕਹਿੰਦੇ ਆ, ਜੇ ਆਪਣਾ ਮਾਰੇ ਤਾਂ ਵੀ ਛਾਵਾਂ ਸਿੱਟਦਾ ਹੈ। ਤੇ ਅੱਜ ਇਹ ਜਿਹੜੇ ਦਿੱਲੀ ਦੇ ਧਾੜਵੀ, ਕੋਈ ਦਿੱਲੀ ਤੋਂ, ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਕੋਈ ਰਾਜਸਥਾਨ ਤੋਂ, ਕੋਈ ਹਿਮਾਚਲ ਤੋਂ ਆਇਆ, ਸਾਰੇ ਭੱਜ ਗਏ। ਤੁਸੀਂ ਦੱਸੋ, ਤੁਹਾਡੀ ਕਿਸੇ ਨੇ ਬਾਂਹ ਫੜੀ? ਤੁਹਾਡੇ ਨਾਲ ਲੜਿਆ, ਤੁਹਾਡੇ ਨਾਲ ਖੜਿਆ, ਜੇ ਤੁਹਾਡਾ ਕਿਸੇ ਨੇ ਦਰਦ ਵੰਡਾਇਆ, ਤੁਹਾਡਾ ਕਿਸੇ ਨੇ ਹੰਝੂ ਪੂੰਝੇ, ਉਹ ਹੈ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਲੋਕਾਂ ਦੇ ਦਰਦ ਵੰਡਾਉਣ ਵਾਲਾ ਸਰਦਾਰ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਪਾਗਲ ਬਣਿਆ ਰਹੇ। ਸਾਨੂੰ ਇਹੋ ਜਿਹੇ ਪਾਗਲ ਦੀ ਲੋੜ ਹੈ, ਇਹੋ ਜਿਹੇ ਗੱਪੀ ਦੀ ਲੋੜ ਹੈ, ਜਿਹੜਾ ਲੋਕਾਂ ਦੇ ਨਾਲ ਖੜ ਕੇ ਲੋਕਾਂ ਦੇ ਦਰਦ ਨੂੰ ਸਮਝਦਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।